ਆ ਬਿਲਕੁਲ ਅਸੀਂ ਇਸ ਵੇਲੇ ਮੌਜੂਦ ਹਾਂ Amritsar ਦੇ ਪਿੰਡ ਭਿੱਟੇਵਿੰਡ, ਵਡਾਲਾ ਭਿੱਟੇਵਿੰਡ, ਜਿੱਥੇ ਤਸਵੀਰ ਤੁਸੀਂ ਦੇਖ ਸਕਦੇ ਹੋ ਇੱਕ ਡਰੋਨ ਜੋ ਸਾਡੇ ਏਅਰ ਡਿਫੈਂਸ ਸਿਸਟਮ ਵੱਲੋਂ ਨਸ਼ਟ ਕੀਤਾ ਗਿਆ ਸੀ ਹਵਾ ਦੇ ਵਿੱਚ, ਪਰ ਉਹ ਦੀ ਦਿਸ਼ਾ ਦੂਰੀ ਬਦਲੀ ਔਰ ਇਹ ਪਿੰਡ ਵਡਾਲਾ ਭਿੱਟੇਵਿੰਡ ਦੇ ਇੱਕ ਘਰ ਦੇ ਵਿੱਚ ਡਿੱਗਿਆ ਹੈ। ਹਾਲਾਂਕਿ ਜੋ ਡਰੋਨ ਦੇ ਪਾਰਟ ਸਨ, ਕਿਉਂਕਿ ਪਿੰਡ ਵਾਸੀਆਂ ਵੱਲੋਂ ਮੌਕੇ ਤੇ ਪਹਿਲਾਂ ਸਭ ਤੋਂ ਪਾਣੀ ਪਾ ਕੇ ਇਸ ਦੀ ਇਸ ਨੂੰ ਅੱਗ ਲੱਗੀ ਹੋਈ ਸੀ, ਉਹ ਬੁਝਾਈ ਗਈ। ਉਸ ਤੋਂ ਬਾਅਦ ਜਿਹੜਾ ਹੈ, ਇਲਾਕਾ ਨਿਵਾਸੀਆਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਆ ਕੇ ਦੇਖਿਆ, ਸੰਜੀਦਗੀ ਨੂੰ ਦੇਖਦਿਆਂ ਜਿਹੜਾ ਹੈ, ਇੱਥੇ ਆਰਮੀ ਬੁਲਾਈ ਗਈ ਤੇ ਆਰਮੀ ਨੇ ਸਭ ਤੋਂ ਪਹਿਲਾਂ ਜੋ ਡਰੋਨ ਇਸ ਦੇ ਜਿਸ ਦੇ ਨਾਲ ਇਹ ਵਿਸਫੋਟਕ ਪਦਾਰਥ ਬੰਨਿਆ ਹੋਇਆ ਸੀ, ਉਹ ਡਰੋਨ ਜਿਹੜਾ ਆਪਣੇ ਕਬਜ਼ੇ 'ਚ ਕੀਤਾ। ਔਰ ਹਾਲਾਂਕਿ ਇਹ ਬੇਹੱਦ ਖਤਰਨਾਕ ਅਣਚੱਲਿਆ ਹੋਇਆ ਵਿਸਫੋਟਕ ਪਦਾਰਥ ਹੈ। ਅ, ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਆਰਡੀਐਕਸ ਵਰਗਾ ਕੋਈ ਬਰੂਦ ਹੈ ਜੋ ਕਿ ਬੇਹੱਦ ਖਤਰਨਾਕ ਸੀ। ਜੇਕਰ ਇਹ ਫਟ ਜਾਂਦਾ ਤਾਂ ਸ਼ਾਇਦ ਇਹ ਪੂਰਾ ਪਿੰਡ ਤਬਾਹ ਹੋ ਸਕਦਾ ਸੀ। ਤੋਂ ਬੇਹੱਦ ਸੰਜੀਦਾ ਮਾਮਲਾ ਹੈ, ਬੇਹੱਦ ਦਹਿਸ਼ਤ ਇਸ ਇਲਾਕੇ ਦੇ ਵਿੱਚ ਫੈਲੀ ਹੈ, ਕਿਉਂਕਿ ਇਹ ਘਟਨਾ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਦੀ ਦੱਸੀ ਜਾ ਰਹੀ ਹੈ। ਕਿਉਂਕਿ ਅਸੀਂ ਸਵੇਰੇ ਵੀ ਗੱਲ ਕਰ ਰਹੇ ਸੀ ਕਿ ਦਿਨ ਚੜ੍ਹਦੇ ਹੀ ਅੱਜ ਜਿੱਥੇ ਰਾਤ ਨੂੰ ਲਗਾਤਾਰ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ, ਉੱਥੇ ਦਿਨ ਚੜ੍ਹਦੇ ਹੀ ਅੱਜ ਜਿਹੜਾ ਹੈ ਡਰੋਨ ਅਟੈਕ Amritsar 'ਚ ਵੱਖ-ਵੱਖ ਥਾਵਾਂ ਤੇ ਹੋਇਆ। ਚਾਹੇ ਸਾਡੇ ਏਅਰ ਡਿਫੈਂਸ ਸਿਸਟਮ ਵੱਲੋਂ ਉਹਨਾਂ ਨੂੰ ਹਵਾ 'ਚ ਹੀ ਨਸ਼ਟ ਕੀਤਾ ਜਾ ਰਿਹਾ ਹੈ, ਪਰ ਇਹ ਬੇਹੱਦ ਖਤਰਨਾਕ ਚੀਜ਼ ਹੈ ਜੋ ਇਸ ਵੇਲੇ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ। ਸ਼ਾਇਦ ਇਸ ਨੂੰ ਦੇਖਣ ਵਾਲਿਆਂ ਦਾ ਵੀ ਦਿਲ ਕੰਬ ਉੱਠੇ, ਕਿਉਂਕਿ ਇਹ ਇੱਕ ਘਰ ਦੇ ਵਿੱਚ ਡਿੱਗਿਆ ਹੈ। ਇੱਕ ਡਰੋਨ ਜਿਹੜਾ ਜਿਸ ਦੇ ਨਾਲ ਇਹ ਬੰਨੇ ਹੋਏ ਸਨ ਦੋਨੇ ਜੋ ਬੰਮਨੁਮਾ ਚੀਜ਼ਾਂ ਨਜ਼ਰ ਆ ਰਹੀ ਹੈ। ਦੱਸਿਆ ਜਾ ਰਿਹਾ ਕਿ ਬੇਹੱਦ ਖਤਰਨਾਕ ਵਿਸਫੋਟਕ ਪਦਾਰਥ ਹੈ, ਇਸ ਦੇ ਨਾਲ ਬਹੁਤ ਵੱਡਾ ਬਲਾਸਟ ਹੋ ਸਕਦਾ ਸੀ ਔਰ ਪੂਰੇ ਇਲਾਕੇ ਦੇ ਵਿੱਚ ਤਬਾਹੀ ਫੈਲ ਸਕਦੀ ਸੀ। ਤੋਂ ਇਹ ਡਰੋਨ ਦੇ ਨਾਲ ਬੰਨਿਆ ਸੀ। ਜਦੋਂ ਡਰੋਨ ਇੱਥੇ ਡਿੱਗਿਆ ਤਾਂ ਉਸ ਨੂੰ ਅੱਗ ਵੀ ਲੱਗੀ ਹੋਈ ਸੀ, ਤਾਂ ਇਲਾਕਾ ਨਿਵਾਸੀਆਂ ਵੱਲੋਂ ਤੁਰੰਤ ਇਸ ਨੂੰ ਪਾਣੀ ਪਾ ਕੇ ਜਿਹੜਾ ਬੁਝਾਇਆ ਗਿਆ ਔਰ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਤਾਂ ਉਹ ਲੋਕ, ਉਹ ਇਲਾਕਾ ਨਿਵਾਸੀ ਜਾਂ ਜਿਨ੍ਹਾਂ ਦਾ ਘਰ ਹੈ ਇੱਥੇ ਮੌਜੂਦ ਨੇ, ਉਹਨਾਂ ਤੋਂ ਜ਼ਰੂਰ ਜਾਣਨਾ ਚਾਹਾਂਗੇ ਕਿ ਕੀ ਘਟਨਾ ਵਾਪਰੀ ਸੀ, ਕਿਸ ਤਰ੍ਹਾਂ ਦੇ ਨਾਲ ਜਿਹੜਾ।
ਆਰਮੀ ਆਈ ਹੈ, ਆਰਮੀ ਨੇ ਬਾਹਰ ਕੱਢ ਕੇ ਸਾਰਾ ਸਰ ਚੈੱਕ ਚੁੱਕ ਕਰਕੇ ਸਰ ਮੁੜ ਕੇ ਆਪਣੀ ਆਰਮੀ ਲੈ ਗਈ।
ਭਾਜੀ, ਕਿੰਨੇ ਵਜੇ ਦੀ ਗੱਲ ਹੈ, ਕਦੋਂ ਇਹ ਡਿੱਗਿਆ?
ਇਹ ਸਰ ਸਾਢੇ ਪੰਜ ਵਜੇ ਦੀ ਗੱਲ ਹੈ।
ਕੀ ਸੀ ਇਹਦੇ ਨਾਲ, ਕਿਹਦੇ ਨਾਲ ਬੰਨਿਆ ਹੋਇਆ ਸੀ?
ਇਹ ਸਰ ਡਰੋਨ ਜਿਸ ਤਰ੍ਹਾਂ ਛੋਟਾ ਜਹਾਜ਼ ਨਹੀਂ ਹੁੰਦਾ, ਜਹਾਜ਼ ਟਾਈਪ 'ਚ ਸਾਰਾ ਕੁਝ ਸੀ। ਜਹਾਜ਼ ਰਾਹੀਂ ਮਤਲਬ ਜਿਹੜਾ ਛੋਟਾ ਡਰੋਨ ਹੁੰਦਾ ਆ, ਇਹ ਡਰੋਨ ਰਾਹੀਂ ਸਾਢੇ ਕੁ ਪੰਜ ਕਰੀਬ ਡਿੱਗਾ ਆ। ਡਿੱਗ ਕੇ ਕੁਝ ਇਹਦੇ 'ਚ ਪਾਰਟ ਪਰਲੇ ਬੰਨੇ ਚਲ ਗਏ, ਅੱਗ ਉੱਗ ਲੱਗ ਗਈ ਆ ਤੇ ਬੁਝਾਇਆ ਗਿਆ ਲਾਗੇ ਪਿੰਡ ਵਾਸੀਆਂ ਨਾਲ।
ਅੱਛਾ, ਡਿੱਗਣ ਤੋਂ ਬਾਅਦ ਅੱਗ ਲੱਗੀ ਹੈ।
ਹਾਂਜੀ, ਡਿੱਗਣ ਤੋਂ ਬਾਅਦ ਆ।
ਕਾਫੀ ਵੱਡਾ ਸੀ ਡਰੋਨ?
ਨਹੀਂ, ਚਾਰ ਕੁ ਫੁੱਟ ਦਾ ਸੀ ਸਰ।
ਚਾਰ ਫੁੱਟ ਦਾ।
ਹਾਂਜੀ ਸਰ।
ਉਸ ਤੋਂ ਬਾਅਦ ਅੱਗ ਲੱਗ ਗਈ ਉਹਨੂੰ, ਅਸੀਂ ਅੱਗ ਬੁਝਾਈ ਫਿਰ ਮੌਕੇ।
ਹਾਂਜੀ ਸਰ, ਉਸ ਤੋਂ ਬਾਅਦ। ਹਾਂਜੀ ਸਰ, ਉਹਦੇ ਉੱਠ ਕੇ ਸਾਰਿਆਂ ਨੇ ਲਾਗੇ ਬੰਨੇ ਘਰ ਵਾਲਿਆਂ ਨੇ ਸਾਰਿਆਂ ਨੇ ਅੱਗ ਬੁਝਾ ਕੇ ਤੇ ਇਹਨੂੰ ਕੰਟਰੋਲ ਕੀਤਾ। ਮੁੜ ਕੇ ਆਰਮੀ ਆ ਗਈ, ਮੁੜ ਕੇ ਮੁਲਾਜ਼ਮ ਪੁਲਿਸ ਵੀ ਆ ਗਈ ਹੈ, ਸਾਰੇ ਕੰਟਰੋਲ ਕਰ ਲਿਆ।
ਕਾਫੀ ਖਤਰਨਾਕ ਬਲਾਸਟ
ਇਹ ਸਰ ਅਜੇ ਬਲਾਸਟ ਨਹੀਂ ਹੋਇਆ ਅਜੇ ਸਰ, ਉਦਾਂ ਹੀ ਆਰਮੀ ਆਏਗੀ ਇਹਨੂੰ ਸਰ।
ਅਣ ਚੱਲਿਆ ਇਹ, ਪਰ ਜੇ ਬਲਾਸਟ ਹੋ ਜਾਂਦਾ ਤੇ ਬਹੁਤ ਵੱਡੀ ਤਬਾਹੀ ਸੀ।
ਹਾਂਜੀ ਹਾਂਜੀ ਸਰ, ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈ, ਬਹੁਤ ਜ਼ਿਆਦਾ ਸਰ। ਸਾਰੇ ਲਾਗੇ ਹੈਗੇ ਤਬਾਹੀ ਬਹੁਤ ਜ਼ਿਆਦਾ ਹੈ, ਬਹੁਤ ਸਰ, ਬਹੁਤ ਜ਼ਿਆਦਾ ਹੈ ਸਰ।
ਇਲਾਕੇ 'ਚ ਕਾਫੀ ਦਹਿਸ਼ਤ ਹੈ।
ਇਹ ਕੱਲ੍ਹ ਰਾਤ ਦੀ ਵੀ ਰਾਤ ਵੀ ਫਾਇਰਿੰਗ ਹੋ ਰਹੀ ਹੈ, ਰਾਤ ਦੀ ਵੀ ਡਰ ਹੈਗਾ।
ਤਾਂ ਰਾਤ ਨੂੰ ਵੀ ਦੱਸਿਆ ਜਾ ਰਿਹਾ ਕਿ, ਭਾਜੀ ਥੋੜਾ ਜਿਹਾ ਦੱਸ ਦਿਓ ਇੱਕ ਮਿੰਟ, ਹਾਂਜੀ ਹਾਂਜੀ, ਅੱਗੇ ਆ ਜਾਓ।
ਬਾਹਰ ਆ ਕੇ ਦੱਸ ਦਿੰਦਾ, ਬਾਹਰ
ਤੋ ਪੁਲਿਸ ਰੋਕ ਰਹੀ ਹੈ ਕਿਉਂਕਿ ਅੰਨ ਚੱਲਿਆ ਹੈ, ਇਹ ਖਤਰਨਾਕ ਹੋ ਸਕਦਾ ਇਸ ਦੇ ਨੇੜੇ ਰਹਿਣਾ ਵੀ। ਭਾਈ ਥੋੜੀ ਜਾਣਕਾਰੀ ਦੇ ਦਿਓ, ਕੀ ਦੱਸੋ। ਹਾਂਜੀ, ਇੱਕ ਮਿੰਟ, ਹਾਂਜੀ ਇਧਰ।
ਬਾਹਰ ਆ ਕੇ ਦੇ ਦਿੰਦਾ, ਬਾਹਰ ਆ ਕੇ, ਬਾਹਰ ਆ ਕੇ ਦੇ ਦਿੰਦਾ, ਬਾਹਰ ਆ ਕੇ, ਬਾਹਰ ਆ ਜਾਣਾ, ਬਾਹਰ ਆ
ਤੋ ਬਿਲਕੁਲ ਪੁਲਿਸ ਵੱਲੋਂ ਸਾਰਿਆਂ ਨੂੰ ਪਾਸੇ ਜਾਣ ਲਈ ਕਿਹਾ ਗਿਆ ਕਿਉਂਕਿ ਇਹ ਅਣ ਚੱਲਿਆ ਵਿਸਫੋਟਕ ਪਦਾਰਥ ਹੈ। ਭਾਜੀ, ਕੀ ਘਟਨਾ ਵਾਪਰੀ, ਕਿਸ ਤਰ੍ਹਾਂ ਤੁਹਾਨੂੰ ਜਾਣਕਾਰੀ ਮਿਲੀ?
ਕੇ। ਸਰ, ਇਹ ਕੋਈ ਸਾਢੇ ਕੁ ਪੰਜ ਵਜੇ ਡਿੱਗਾ ਡਰੋਨ ਪੂਰਾ।
ਤੁਹਾਡੇ ਸਾਹਮਣੇ ਹੀ।
ਹਾਂਜੀ, ਅਸੀਂ ਆਪਣੇ ਘਰ ਹੀ ਆ ਇੱਥੇ, ਮਤਲਬ ਕਿ ਉੱਠੇ ਆ, ਮੱਝਾਂ ਚੋਣ ਦਾ ਟਾਈਮ ਹੋਇਆ ਸੀ।
ਤੁਸੀਂ ਕਿੱਥੇ ਜੀ?
ਇੱਥੇ ਪਸ਼ੂ ਬੱਝੇ ਸੀ ਪੰਜ ਸੱਤ, ਉਹ ਡਿੱਗਣ ਦੇ ਨਾਲ ਹੀ ਇੱਕਦਮ ਅੱਗ ਲੱਗ ਗਈ। ਤੁਸੀਂ ਵੇਖ ਕੇ ਆਏ, ਅੰਦਰ ਟੋਆ ਪੈ ਗਿਆ ਤੇ ਡਿਫਿਊਜ਼ ਹੋਣ ਤੋਂ ਬਾਅਦ ਚ ਅਸੀਂ ਉਹਨਾਂ ਨੂੰ ਮਾਲ ਡੰਗਰ ਨੂੰ ਬਾਹਰ ਕੱਢਿਆ, ਆਂਢ ਗੁਆਂਢ ਆ ਕੇ ਫਿਰ ਅੱਗ ਬੁਝਾਈ ਇਹਦੀ ਤੇ ਪੰਦਰਾਂ ਵੀਹ ਮਿੰਟ ਚ ਆ ਕੇ ਆਰਮੀ ਉਹਨੂੰ ਲੈ ਗਈ ਆ ਸਾਰਾ ਇਕੱਠਾ ਕਰਕੇ। ਬਾਅਦ ਚੋਂ ਉਹ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਆ ਕੇ ਮਤਲਬ ਕਿ ਜਗ੍ਹਾ ਸੀਲ ਕੀਤੀ ਆ।
ਜਗ੍ਹਾ ਸੀਲ ਕਰ, ਪਰ ਕਾਫੀ ਡਰ ਲੱਗਦਾ ਇਹੋ ਜਿਹੀ ਚੀਜ਼ ਵੇਖ ਕੇ, ਦਹਿਸ਼ਤ।
ਸਰ, ਡਰ ਦਾ ਮਾਹੌਲ ਬਣਿਆ ਸਾਰੇ ਪਿੰਡ 'ਚ।
ਹੂੰ ਚਲੋ, ਬੜੀ ਦਹਿਸ਼ਤ ਫੈਲਦੀ ਹੈ ਜੋ ਇਸ ਤਰ੍ਹਾਂ ਦਾ ਕੋਈ ਅੰਨ ਚੱਲਿਆ ਬੰਬ ਆਪਣੇ ਡਿੱਗਦਾ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਦਹਿਸ਼ਤ ਫੈਲਦੀ ਹਾਂਜੀ, ਕਿ ਇਹ ਖਤਰੇ ਵਾਲਾ ਕੰਮ ਹੀ ਆ ਜੀ। ਜਿੱਦਾਂ ਹੁਣ ਹਾਂ, ਰਾਤ ਵੀ ਗੋਲੀ ਦੀ ਆਵਾਜ਼ ਸੀ,
ਰਾਤ ਨੂੰ ਵੀ ਕਹਿੰਦੇ ਗੋਲੀ ਦੀ ਆਵਾਜ਼ ਆ ਰਹੀ ਹੈ।
ਸਾਰੀ ਰਾਤ ਚੱਲਦੀ ਰਹੀ,
ਹਾਂਜੀ,
ਸਾਰੀ ਰਾਤ ਚੱਲਦਾ
ਸਾਰੀ ਰਾਤ ਗੋਲੀਆਂ ਚੱਲਦੀ ਰਹੀਆਂ। ਆਰ ਸਾਡੇ ਲਾਗੇ ਆਰਮੀ ਦਾ ਅਹ, ਹੈਗਾ ਨਾ
ਸਾਰੀ ਰਾਤ
ਸਾਰੀ ਰਾਤ ਚੱਲੀ ਆ ਕੋਈ ਸਾਢੇ ਅੱਠ ਵਜੇ ਗੂੰਜਦੀ ਰਹੀ।
ਬਾਰਡਰ, ਉੱਥੇ ਸਾਰੀ ਰਾਤ ਹੀ ਗੋਲੀਆਂ ਕੁਝ ਨੌ ਕੁ ਵਜੇ ਤੋਂ ਸ਼ੁਰੂ ਹੋ ਗਈਆਂ ਸੀ। ਸਾਢੇ ਅੱਠ ਲਾਈਟ ਚਲ ਗਈ, ਨੌ ਵਜੇ ਤੋਂ ਗੋਲੀਆਂ ਚੱਲਦੀਆਂ ਰਹੀਆਂ।
ਸਾਢੇ ਪੰਜ ਵਜੇ ਤੱਕ ਚੱਲਦੀ ਰਹੀ।
ਸਾਢੇ ਪੰਜ ਵਜੇ ਡਿੱਗੀ।
ਸਾਢੇ ਪੰਜ, ਸਾਢੇ ਪੰਜ ਵੱਜ ਕੇ ਛੱਬੀ ਮਿੰਟ ਤੇ ਡਿੱਗ ਪਿਆ ਇਹ।
ਮਤਲਬ ਹੁਣ ਤੱਕ ਸੀਗਾ ਕਿ ਜਿਹੜਾ ਸੈਨਾ ਦੇ ਠਿਕਾਣੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਹੁਣ ਅੰਨੇਵਾਹ ਕੰਮ ਹੈ ਵੀ ਆਮ ਲੋਕਾਂ ਤੱਕ
ਦੋਵਾਂ
ਹਾਂਜੀ ਹਾਂਜੀ ਸਰ।
ਵੀ।
ਪਾਸੇ ਆਰਮੀ ਪੈਂਦੀ, ਇੱਧਰ ਵੀ ਆਰਮੀ ਹੈ, ਉੱਧਰ ਵੀ ਆਰਮੀ ਹੈ, ਇੱਧਰ ਮਾਲੀ ਅੱਡਾ ਪੈਂਦਾ, ਉੱਧਰ ਵੀ ਆਰਮੀ ਹੈ।
ਸਰ, ਸਾਰੇ ਬੰਨੇ ਆਰਮੀ ਆ, ਸਾਰੇ ਬੰਨੇ ਆਰਮੀ।
ਸਾਰੇ
ਇਹ ਹੁਣ ਕੀ ਘਰਾਂ ਨੂੰ ਨਿਸ਼ਾਨਾ ਬਣਾਉਣ ਲੱਗ ਗਏ ਆ, ਆਰਮੀ ਤੇ ਨਹੀਂ ਜ਼ੋਰ ਚੱਲਣ ਦਿਆ।
ਮਤਲਬ ਪਹਿਲਾਂ ਆਪਾਂ ਕਹਿੰਦੇ ਸਾਡੇ ਕੋਲੇ ਆਰਮੀ ਸੁਰੱਖਿਅਤ ਹੈ, ਹੁਣ ਕੰਮ ਉਲਟਾ ਹੋ ਗਿਆ ਨਾ,
ਉਹ ਨਾ ਅ, ਡਰ ਹੀ ਹੈ,
ਹਾਂਜੀ ਹਾਂਜੀ।
ਡਰ ਹੈ।
ਡਰ ਦਾ ਮਾਹੌਲ ਸਰ।
ਪਾਕਿਸਤਾਨ ਆਰਮੀ ਦਾ ਕਿਸੇ ਬੰਨੇ ਜ਼ੋਰ ਨਹੀਂ ਚੱਲਣਾ ਤੇ ਘਰਾਂ ਨੂੰ ਨਿਸ਼ਾਨਾ ਬਣਾਇਆ ਜਾਂਦੇ ਆ ਜੀ।
ਉਹ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬੇਹੱਦ ਗੰਭੀਰ ਸੰਜੀਦਾ ਮਾਮਲਾ ਹੈ। ਹਲਕੇ ਦੇ ਵਿਧਾਇਕ ਵੀ ਇੱਥੇ ਪਹੁੰਚੇ ਨੇ, ਸ਼ਾਇਦ ਉਹਨਾਂ ਕੋਲੇ ਕੋਈ ਅਹਿਮ ਜਾਣਕਾਰੀ ਹੋਵੇ। ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਜਸਵਿੰਦਰ ਸਿੰਘ ਰਮਦਾਸ ਹੋ ਕੇ ਅਟਾਰੀ ਦੇ ਵਿਧਾਇਕ ਨੇ, ਤੋਂ ਉਹਨਾਂ ਤੋਂ ਵੀ ਜ਼ਰੂਰ ਪੁੱਛਣਾ ਚਾਹਾਂਗੇ ਕਿ ਭਾਜੀ ਕੀ ਘਟਨਾ ਵਾਪਰੀ, ਕੀ
ਚਾਲ ਚੱਲੇ ਅਨਹੋਣੀ। ਉਹਨੇ
ਕੀ ਹੁਣ ਤੱਕ ਕੀ ਅਪਡੇਟ ਹੈ ਤੁਹਾਡੇ ਕੋਲ, ਕੀ ਜਾਣਕਾਰੀ ਤੁਹਾਨੂੰ ਅਧਿਕਾਰੀਆਂ ਨੇ ਕੀ ਜਾਣਕਾਰੀ ਦਿੱਤੀ ਹੈ?
ਮੈਂ ਕਹਿਣ ਇਹ ਆਇਆ, ਆਪਾਂ ਦੇਖਣ ਨਹੀਂ ਆਏ, ਤਮਾਸ਼ਾ ਨਹੀਂ ਕਰਨ ਆਏ। ਅਸੀਂ ਤਾਂ ਆਏ ਵੀ ਇੱਥੇ ਇਹਦੇ ਸੈੱਲ ਡਿੱਗੇ ਆ, ਉੱਤੋਂ ਡਿਫਿਊਜ਼ ਹੋਏਗੀ, ਚਾਹੇ ਮਿਜ਼ਾਈਲ ਹੈ ਚਾਹੇ ਡਰੋਨ ਹੈ।
ਡਿਫਿਊਜ਼ ਨਹੀਂ ਹੋਏ ਨੇ?
ਤਾਂ ਹੀ ਤੇ ਉੱਥੇ ਐਮ ਆਈ ਵਾਲੇ ਖੜੇ ਆ ਨਾ, ਮਿਲਟਰੀ ਇੰਟੈਲੀਜੈਂਸ ਨੂੰ ਪਤਾ ਹੁੰਦਾ, ਉਹ ਇਹਨਾਂ ਨੂੰ ਲੈ ਜਾਣਗੇ, ਉਹਨਾਂ ਨੂੰ ਉਠਾ ਕੇ ਲੈ ਜਾਣਗੇ। ਅਗਰ ਇੱਥੇ ਡਿਫਿਊਜ਼ ਕਰਨ ਵਾਲਾ ਹੋਇਆ ਤੇ ਉਹ ਇੱਥੇ ਡਿਫਿਊਜ਼ ਕਰ ਦੇਣਗੇ, ਠੀਕ ਹੈ ਨਾ? ਤੁਸੀਂ ਮੈਂ ਤਾਂ ਇੰਨਾ ਕਹਿਣ ਵਾਲਾ ਕਹਿਣ ਵਾਸਤੇ ਆਇਆ ਕਿ ਜਨਤਾ ਨੂੰ ਹੌਸਲੇ ਬੁਲੰਦ ਰੱਖੋ, ਦੁਸ਼ਮਣ ਨਾਲ ਮੁਕਾਬਲਾ ਆ, ਆਪਣਾ ਮਨੋਬਲ ਨਹੀਂ ਡਿੱਗਣ ਦੇਣਾ, ਚੜ੍ਹਦੀ ਕਲਾ 'ਚ ਰਹਿਣਾ। ਆਪਣਾ ਆਪਾਂ ਆਪਣੇ ਦੇਸ਼ ਦੇ ਨਾਲ ਹੈ, ਦੇਸ਼ ਦੇ ਵਾਸੀ ਆ, ਦੇਸ਼ ਦੇ ਨਾਲ ਰਹਿਣਾ ਹੀ ਆ, ਲੇਕਿਨ ਜੋ ਫੌਜ ਹੁਕਮ ਕਰੇ ਉਹਦੇ ਅਨੁਸਾਰ ਚੱਲਣਾ, ਜੋ ਸਾਡਾ ਪ੍ਰਸ਼ਾਸਨ ਕਵੇ ਉਹਦੇ ਮੁਤਾਬਕ ਚੱਲਣਾ। ਬੱਤੀਆਂ ਨਹੀਂ ਰਾਤ ਨੂੰ ਜਗਾਉਣੀਆਂ, ਟਾਈਮ ਸਿਰ ਲਾਣਾਂਗੇ, ਜੋ ਸਾਇਰਨ ਵੱਜੇ ਉਹਦੇ ਮੁਤਾਬਕ ਜਿਹੜੇ ਐਕਸ਼ਨ ਕਰਨੇ ਆ, ਸਾਰੇ ਸਮਝਾਏ ਹੋਏ ਆ। ਮੈਂ ਤੇ ਇਹ ਕਹਿਣਾ ਵੀ ਚੜ੍ਹਦੀ ਕਲਾ 'ਚ ਰਹੋ, ਘਬਰਾਉਣਾ ਨਹੀਂ।
ਚੜ੍ਹਦੀ ਕਲਾ 'ਚ ਰਹੋ ਤੇ ਪ੍ਰਸ਼ਾਸਨ ਦੀ ਹਦਾਇਤਾਂ ਦੀ ਇੰਨ ਬਿਨ ਪਾਲਣਾ ਕਰੋ, ਇਹ ਕਹਿਣਾ ਹੈ ਹਲਕਾ ਅਟਾਰੀ ਦੇ ਵਿਧਾਇਕ ਜਸਵਿੰਦਰ ਸਿੰਘ ਰਮਦਾਸ ਦਾ। ਤੋ ਇਹ ਤਸਵੀਰ ਅਸੀਂ ਪਿੰਡ ਵਡਾਲਾ ਭਿੱਟੇਵਿੰਡ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਬੇਹੱਦ ਖਤਰਨਾਕ ਵਿਸਫੋਟਕ ਪਦਾਰਥ ਵਿਸਫੋਟਕ ਜਿਹੜਾ ਹੈ ਉਹ ਇਸ ਇੱਕ ਘਰ ਦੇ ਵਿੱਚ ਡਿੱਗਿਆ ਹੈ। ਸਾਢੇ ਪੰਜ ਦਾ ਟਾਈਮ ਸੀ, ਪਰਿਵਾਰ ਮੱਝਾਂ ਚੋਣ ਦੀ ਤਿਆਰੀ ਕਰ ਰਿਹਾ ਸੀ, ਡਿੱਗਿਆ ਡਰੋਨ, ਉਸ ਨੂੰ ਅੱਗ ਲੱਗੀ, ਉਸ ਦੇ ਪਾਰਟਸ ਘਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਡਿੱਗੇ, ਪਰ ਉਸ ਤੋਂ ਬਾਅਦ ਜਿਹੜਾ ਮੌਕੇ ਤੇ ਅੱਗ ਬੁਝਾਈ ਗਈ ਪੂਰੇ ਪਿੰਡ ਵਾਸੀਆਂ ਵੱਲੋਂ ਇਕੱਠੇ ਹੋ ਕੇ। ਔਰ ਹੁਣ ਇਹ ਅਣਚੱਲਿਆ ਵਿਸਫੋਟਕ ਪਦਾਰਥ ਜੋ ਸੈੱਲ ਸਾਹਮਣੇ ਪਏ ਨਜ਼ਰ ਆ ਰਹੇ ਨੇ, ਇਹ ਡਰੋਨ ਦੇ ਨਾਲ ਬੰਨ੍ਹ ਕੇ ਭੇਜੇ ਗਏ ਸੀ। ਹਾਲਾਂਕਿ ਇਹ ਇਹ ਬੇਹੱਦ ਖਤਰਨਾਕ ਹੋ ਸਕਦਾ ਹੈ। ਹੁਣ ਵੀ ਦੱਸਿਆ ਜਾ ਰਿਹਾ ਕਿ ਅਣਚੱਲਿਆ ਹੈ, ਇਸ ਨੂੰ ਡਿਫਿਊਜ਼ ਕਰਨ ਦੇ ਲਈ ਇੱਕ ਵਿਸ਼ੇਸ਼ ਮਾਹਿਰਾਂ ਦੀ ਟੀਮ ਜਿਹੜੀ ਹੈ ਉਹ ਇੱਥੇ ਪਹੁੰਚ ਰਹੀ ਹੈ। ਹਾਲਾਂਕਿ ਆਰਮੀ ਮੌਜੂਦ ਹੈ, ਪੁਲਿਸ ਮੌਜੂਦ ਹੈ, ਮਿਲਟਰੀ ਇੰਟੈਲੀਜੈਂਸ ਦੇ ਲੋਕ ਅਧਿਕਾਰੀ ਇੱਥੇ ਮੌਜੂਦ ਨੇ, ਪਰ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਹੈ ਉਹ ਬੰਬ ਸਕੁਐਡ ਦਾ, ਵਿਸ਼ੇਸ਼ ਮਾਹਿਰਾਂ ਦੀ ਟੀਮ ਦਾ, ਜਿਨ੍ਹਾਂ ਵੱਲੋਂ ਇਹਨਾਂ ਸੈੱਲਾਂ ਨੂੰ, ਇਸ ਵਿਸਫੋਟਕ ਪਦਾਰਥ ਨੂੰ ਜਿਹੜਾ ਹੈ ਡਿਫਿਊਜ਼ ਕੀਤਾ ਜਾਣਾ ਹੈ, ਨਸ਼ਟ ਕੀਤਾ ਜਾਣਾ। ਹੁਣ ਇਹ ਵੀ ਦੇਖਣ ਵਾਲੀ ਗੱਲ ਹੋ ਕਿ ਇੱਥੇ ਹੀ ਨਸ਼ਟ ਕੀਤਾ ਜਾਂਦਾ ਹੈ ਜਾਂ ਕਿਸੇ ਹੋਰ ਸੁਰੱਖਿਅਤ ਥਾਂ ਤੇ ਲਿਜਾ ਕੇ ਨਸ਼ਟ ਕੀਤਾ ਜਾਂਦਾ ਹੈ, ਕਿਉਂਕਿ ਇੱਥੇ ਇਸ ਨੂੰ ਨਸ਼ਟ ਕਰਨਾ ਜਿਹੜਾ ਹੈ ਖਤਰਨਾਕ ਹੋ ਸਕਦਾ ਹੈ, ਇਹ ਫਟ ਸਕਦਾ, ਇਸ ਦਾ ਧਮਾਕਾ ਹੋ ਸਕਦਾ, ਇਸ ਦੇ ਆਲੇ ਦੁਆਲੇ ਲੋਕਾਂ ਦਾ ਘਰਾਂ ਦਾ ਨੁਕਸਾਨ ਹੋ ਸਕਦਾ ਹੈ। ਤੋਂ ਜ਼ਿਆਦਾ ਸੰਭਾਵਨਾ ਇਸ ਗੱਲ ਦੀ ਹੈ ਕਿ ਇਸ ਨੂੰ ਇੱਥੋਂ ਲਿਜਾਇਆ ਜਾਊਗਾ, ਕਿਸੇ ਸੁਰੱਖਿਅਤ, ਕਿਸੇ ਖਾਲੀ ਥਾਂ, ਕਿਸੇ ਰਿਮੋਟ ਏਰੀਏ ਦੇ ਵਿੱਚ ਜਾ ਕੇ ਡਿਫਿਊਜ਼ ਕੀਤਾ ਜਾਊਗਾ ਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਲਿਆ। ਗਨੀਮਤ ਹੈ, ਖੁਸ਼ਕਿਸਮਤੀ ਹੈ ਇਲਾਕਾ ਨਿਵਾਸੀਆਂ ਦੀ, ਕਿਉਂਕਿ ਜੇਕਰ ਇਹ ਫਟਦਾ, ਇਹ ਧਮਾਕਾ ਕਰਦਾ, ਇਹ ਇਹ ਚ ਇਹਨਾਂ ਹਾਲਾਤਾਂ ਨੂੰ ਮੁੱਖ ਰੱਖਦਿਆਂ ਪ੍ਰਸ਼ਾਸਨ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ। ਸੱਤ ਵਜੇ ਤੋਂ ਬਾਅਦ ਘਰੋਂ ਨਾ ਨਿਕਲਣ ਦਾ ਆਦੇਸ਼ ਦਿੱਤਾ ਗਿਆ ਹੈ। ਬਾਜ਼ਾਰ, ਰੈਸਟੋਰੈਂਟ, ਢਾਬੇ ਸਾਰਾ ਕੁਝ ਜੋ ਹੈ ਉਹ ਸੱਤ ਵਜੇ ਤੋਂ ਬਾਅਦ ਬੰਦ ਕਰਨ ਦਾ ਆਦੇਸ਼ ਦਿੱਤਾ ਗਿਆ ਹੈ। ਅੱਠ ਵਜੇ ਤੋਂ ਬਾਅਦ ਲਾਈਟਾਂ ਨਾ ਜਗਾਉਣ ਦਾ, ਕਿਉਂਕਿ ਹੁਣ ਬਲੈਕ ਆਊਟ ਜਿਹੜਾ ਹੈ ਉਹ ਇੱਕ ਰੂਟੀਨ ਬਣ ਗਈ। ਇਸ ਨੂੰ ਸਾਨੂੰ ਸਾਨੂੰ ਆਪਣੀ ਰੂਟੀਨ ਸੈੱਟ ਕਰਨੀ ਪਊਗੀ ਕਿ ਅਸੀਂ ਜੋ ਹਦਾਇਤਾਂ ਪ੍ਰਸ਼ਾਸਨ ਵੱਲੋਂ ਜਾਰੀ ਕੀਤੀਆਂ ਜਾਂਦੀਆਂ, ਇਹ ਬਹੁਤ ਜ਼ਰੂਰੀ ਕਿ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਜਾਣ, ਗਾਈਡਲਾਈਨ ਜਾਰੀ ਕੀਤੀਆਂ ਜਾਣ, ਉਹਨਾਂ ਦੀ ਪਾਲਣਾ ਕਰੀਏ।
ਇਹਦਾ ਸਾਨੂੰ ਇਹ ਨਹੀਂ ਦੱਸਿਆ ਵੀ ਇਹ ਬਾਅਦ ਡਿੱਗ ਪੈਂਦਾ ਤਾਂ ਉਹ ਤੋਂ ਬਾਅਦ ਇਹਦਾ ਕੀ ਕੀਤਾ ਜਾਵੇ। ਹੁਣ ਆਮ ਜਨਤਾ ਦੇ ਇਹੋ ਹੀ ਅੱਗ ਲੱਗੀ, ਆਪਣੇ ਡੰਗਰ ਬਚਾਵਾਂਗੇ ਤੇ ਪਾਣੀ ਪਾਉਣ ਲੱਗੇ ਜਾਂ ਕੁਝ ਵੀ ਆ।
ਪਹਿਲਾਂ ਆਪਣੇ ਆਪ ਨੂੰ ਸੁਰੱਖਿਅਤ ਕਰਾਂਗੇ ਅਸੀਂ।
ਹਾਂਜੀ, ਪਰ ਪ੍ਰਸ਼ਾਸਨ ਵੱਲੋਂ ਜਾਂ ਆਰਮੀ ਵੱਲੋਂ ਵੇਖੋ, ਲਾਗੇ ਹੀ ਸਾਡੇ ਇੰਨੀ ਆਰਮੀ ਆ ਜੀ, ਪਿੰਡ 'ਚ ਇੱਕ ਵੀ ਅਨਾਉਂਸਮੈਂਟ ਨਹੀਂ ਕਰਾਈ ਹੋਣੀ ਵੀ ਆਹ ਚੀਜ਼ ਹੋ ਸਕਦੀ ਆ, ਸਵੇਰ ਦੇ ਜਾਂ ਰਾਤ ਦੇ ਘੁੰਮਣ ਦੇ ਆਪਣੇ ਉੱਪਰ।
ਪਰ ਡਰ ਪੈਂਦਾ ਹੈ
ਤੇ ਇਹ ਚੀਜ਼ ਨੂੰ ਮਤਲਬ ਰੋਕਣ ਲਈ ਜਾਂ ਤੁਸੀਂ ਮਤਲਬ ਕੀ ਬਚਾ ਜਾਂ ਜਾਗਦੇ ਰਹੋ, ਇੱਕ ਦੀ ਜਾਗਦੇ ਰਹੋ, ਕੋਠੇ ਤੋਂ ਧਿਆਨ ਰੱਖੋ।
ਕਿਉਂਕਿ ਹੁਣ ਅੱਗੇ ਅੱਗੇ ਸੁਣਦੇ ਸੀ ਅਸੀਂ ਸੈਨਾ ਦੇ ਠਿਕਾਣੇ ਨੂੰ ਨਿਸ਼ਾਨਾ ਬਣਾ ਕੇ, ਹੁਣ ਤਾਂ ਆਮ ਲੋਕਾਂ ਤੱਕ ਪਹੁੰਚ ਗਏ ਹਮਲੇ।
ਇਹ ਪਤਾ ਨਹੀਂ ਹੋਣੀ ਨਿਸ਼ਾਨਾ ਜਾਂ ਕੀ ਆ, ਜਾਂ ਕਿੱਧਰੋਂ ਫੇਲ ਹੋ ਕੇ ਡਿੱਗਿਆ ਵਾ ਜਾਂ ਕਿੱਦਾਂ ਵੀ, ਉਹ ਉਹਨਾਂ ਨੇ ਫੌਜ ਨੇ ਗੋਲੀਆਂ ਚਲਾਈਆਂ ਸ਼ਾਇਦ, ਕਹਿੰਦੇ ਫੇਰ ਹੀ ਡਿੱਗਾ ਵਾ। ਤੇ ਬਾਕੀ ਆਮ ਲੋਕਾਂ ਨੂੰ ਥੋੜਾ ਜਿਹਾ ਦੱਸਣਾ ਚਾਹੀਦਾ ਸਰ ਵੀ ਇਹ ਡਿੱਗਦਾ ਵਾ ਤੇ ਹਾਂ ਹੋ ਸਕਦੇ, ਤੇ ਕੀ ਕਰਨਾ ਚਾਹੀਦਾ ਇੱਥੇ ਹੁਣ।
ਵੀ ਇਸ ਤਰ੍ਹਾਂ ਦੇ ਹਮਲੇ ਹੋ ਸਕਦੇ ਆ ਤੇ ਇਹਨਾਂ ਹਾਲਾਤਾਂ ਨਾਲ ਨਜਿੱਠਣਾ ਕਿਵੇਂ, ਸਾਹਮਣਾ ਕਿਵੇਂ ਕਰਨਾ ਇਹਨਾਂ ਦਾ?
ਹਾਂਜੀ, ਹੁਣ ਪਿੰਡ ਵਾਲੇ ਸੁੱਤੇ ਹੁੰਦੇ ਤੇ ਤੇ ਡਿੱਗ ਜਾਂਦਾ ਤੇ ਜਾਂ ਇਹੋ ਅਨਾਉਂਸਮੈਂਟ ਗੁਰਦੁਆਰਾ ਸਾਹਿਬ ਹੋਈ ਹੁੰਦੀ ਵੀ ਕੁਝ ਵੀ ਹੋ ਸਕਦਾ ਰਾਤ, ਇੱਕ ਦੋ ਜੀ ਗਲੀ 'ਚ ਜਾਗਦੇ ਰਹੋ, ਧਿਆਨ ਰੱਖੋ ਉੱਤੇ। ਤੇ ਉਸ ਤੋਂ ਬਾਅਦ ਆਹ ਤੇ ਡਿੱਗਣ ਤੋਂ ਬਾਅਦ ਕਿੱਥੇ ਕਾਲ ਕਰਨੀ?
ਮਤਲਬ ਲੱਗਦਾ ਤੁਹਾਨੂੰ ਲੱਗਦਾ ਕਿ ਇਹਨਾਂ ਮੌਜੂਦਾ ਹਾਲਾਤਾਂ ਸਾਨੂੰ ਪਿੰਡਾਂ ਠਿਕਰੀ ਪਹਿਰੇ ਦੇਣੇ ਪੈਣਗੇ?
ਹਾਂਜੀ ਬਿਲਕੁਲ, ਸਾਰੇ ਤਾਂ ਆਪਣੇ ਆਪ ਤੇ ਫਿਰ ਦੇਣੇ ਹੀ ਆ। ਇੱਥੇ ਤੇ ਕੋਈ ਨਹੀਂ ਆਇਆ, ਇੱਕ ਨਹੀਂ ਆਇਆ। ਪੰਜ ਹਜ਼ਾਰ ਵੋਟ ਹੋਣੀ ਪਿੰਡ ਦੀ, ਕੋਈ ਛੋਟਾ ਜਿਹਾ ਕਸਬਾ ਨਹੀਂ, ਵੱਡਾ ਪਿੰਡ ਆ, ਕੋਈ ਦੱਸਣ ਨਹੀਂ ਆਇਆ ਜਾਂ ਪੁਲਿਸ ਵੱਲੋਂ ਜਾਂ ਆਰਮੀ ਵੱਲੋਂ। ਚਲੋ ਇੰਨੇ ਆਪਣੇ ਸੁੱਖ ਨਾਲ ਜਵਾਨ ਆ,
ਇਹ ਇਹ ਇੱਕ ਆਮ ਗਰਾਊਂਡ ਲੈਵਲ ਦਾ ਫੈਕਟ ਹੈ, ਗਰਾਊਂਡ ਫੈਕਟ ਹੈ ਕਿ ਆਮ ਲੋਕਾਂ ਨੂੰ ਜਾਗਰੂਕ ਕਰਨਾ, ਆਮ ਲੋਕਾਂ ਨੂੰ ਸੁਚੇਤ ਕਰਨਾ ਵੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਤੋ ਅਜਿਹੇ ਹਾਲਾਤਾਂ ਜਦੋਂ ਇਹ ਡਿੱਗ ਚੁੱਕਿਆ, ਉਦੋਂ ਬਾਅਦ ਵੀ ਪਿੰਡ 'ਚ ਕੋਈ ਅਨਾਉਂਸਮੈਂਟ ਜਿਹੜੀ ਹਲੇ ਤੱਕ ਨਹੀਂ ਕਰਵਾਈ ਗਈ ਕਿ ਪਿੰਡ ਵਾਸੀ ਸੁਚੇਤ ਰਹਿਣ, ਇਹ ਹਮਲੇ ਮੁੜ ਤੋਂ ਹੋ ਸਕਦੇ ਨੇ। ਦਿਨ ਨਿਕਲਦਿਆਂ ਹਲੇ ਕਈ ਲੋਕ ਸੁੱਤੇ ਹੀ ਪਏ ਹੋਣੇ ਆ ਕਿ ਇੱਕ ਵੱਡਾ ਸਾਰਾ ਡਰੋਨ, ਚਾਰ ਫੁੱਟ ਦਾ ਡਰੋਨ ਇਹਨਾਂ ਵਿਸਫੋਟਕ ਪਦਾਰਥਾਂ ਜਿਨ੍ਹਾਂ ਦੇ ਨਾਲ ਉਸਦੇ ਨਾਲ ਬੰਨੇ ਹੋਏ ਨੇ ਤੇ ਇੱਕ ਘਰ ਦੇ ਵਿੱਚ ਡਿੱਗਦਾ ਹੈ।
ਕਿਤੇ ਵੀ ਫੇਰ ਡਿੱਗ ਸਕਦਾ ਵਾ ਜੀ।
ਡਿੱਗਦੇ ਆ ਉਸਦੇ ਪਾਰਟਸ ਖਿਲਰ ਜਾਂਦੇ, ਉਸ ਨੂੰ ਅੱਗ ਲੱਗ ਜਾਂਦੀ ਹੈ ਤੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਜਾਂਦੀ। ਪਰ ਇਹਨਾਂ ਭਾਈ
ਸਾਢੇ ਪੰਜ ਵਜੇ ਦਾ ਟਾਈਮ ਹੀ ਪੂਰਾ ਤੇ ਇਹ ਕ੍ਰੈਸ਼ ਹੁੰਦਾ ਹੁੰਦਾ ਆਇਆ ਵਾ, ਇਹਦੇ ਇੱਕਦਮ ਡਿੱਗ ਪਿਆ, ਡਿੱਗਣ ਕਰਕੇ ਬਲਾਸਟ ਹੋ ਗਿਆ।
ਤੁਹਾਡੇ ਵਿਹੜੇ ਡਿੱਗ ਪਿਆ।
ਆਰਮੀ ਪਿੱਛੇ ਲੱਗੀ ਆ ਸ਼ਾਇਦ,
ਹਾਂ, ਵਿਹੜੇ ਡਿੱਗ ਪਿਆ। ਇਹਦੇ ਮਤਲਬ ਕਿ
ਮੈਂ ਦੇਖਿਆ ਇੱਥੇ ਮੈਨੂੰ ਲੱਗਦਾ ਜਿਵੇਂ ਮੱਝਾਂ ਬੰਨੀ ਹੋਈਆਂ ਸੀ।
ਹਾਂ ਹਾਂ ਇਹਦੇ ਮੱਝਾਂ ਬੰਦੀਆਂ ਸੀ, ਇਹ ਰਾਤ ਤੋਂ ਹੀ ਘੁੰਮਣ ਦਿਆ ਵਾ। ਇਹਦੇ ਬਾਰੇ ਮਤਲਬ ਕਿ ਜਿਵੇਂ ਰਾਤ ਤੋਂ ਘੁੰਮਣ ਦਿਆ, ਇਹਨਾਂ ਨੂੰ ਸਾਰੇ ਪਿੰਡ ਨੂੰ ਇੱਕ ਵਾਰੀ ਅਵੇਅਰ ਕਰਨਾ ਚਾਹੀਦਾ ਸੀ ਕਿ ਅਸੀਂ ਆਪਣਾ ਬਚਾਅ ਕਿੱਦਾਂ ਕਰ ਸਕਦੇ ਹਾਂ। ਹੁਣ ਡਿੱਗਦਾ ਡਿੱਗਦਿਆਂ ਸਾਰੀ ਮਤਲਬ ਕਿ ਜਦੋਂ ਕਿ ਸਾਰੀ ਅੱਗ ਲੱਗ ਗਈ ਤੇ ਅੱਗ ਹੀ ਬੁਝਾਉਣੀ ਸੀ ਜਾਂ
ਅੱਛਾ, ਜਦੋਂ ਡਿੱਗਿਆ ਫਿਰ ਤੁਸੀਂ ਕੀ ਕੀਤਾ ਜੀ? ਇਹਨੂੰ ਅੱਗ ਲੱਗ ਗਈ? ਹੂੰ
ਪੰਜ ਸੌ ਬੰਦਾ ਇਕੱਠਾ ਹੋ ਗਿਆ ਨਾ ਲਾਗੇ ਜੇ ਫੜ ਜੇ
ਸਾਨੂੰ ਹਾਂ ਪੰਜ ਪੰਜ ਸੌ ਬੰਦਾ ਇਕੱਠਾ ਹੋ ਗਿਆ, ਸਾਨੂੰ ਇਹਦੇ ਬਾਰੇ ਕੋਈ ਦੱਸਣਾ ਚਾਹੀਦਾ ਵਾ ਕਿ ਇਹ ਤੋਂ ਕਿੱਦਾਂ ਬਚਣਾ, ਕਿੱਦਾਂ ਅੱਗ ਬੁਝਾਉਣੀ।
ਫਿਰ ਅਸੀਂ ਪੁਲਿਸ ਨੂੰ ਸੂਚਿਤ ਕੀਤਾ। ਪਹਿਲਾਂ ਇੱਕ ਵਾਰ ਘਟਨਾ ਸਾਰੀ ਦੱਸ ਦਿਓ, ਫਿਰ ਆਪਾਂ ਅਗਲੀ ਗੱਲ ਤੇ ਆਉਂਦੇ ਹਾਂ।
ਨਹੀਂ ਨਹੀਂ, ਫਿਰ ਪਹਿਲਾਂ ਆਈ ਆਰਮੀ ਮਿਲਟਰੀ, ਦਸ ਪੰਦਰਾਂ ਮਿੰਟ ਚ ਆਈ ਆ, ਉਹ ਲੈ ਗਈ ਆ,
ਪਹਿਲਾਂ ਆਰਮੀ ਆਈ, ਆਰਮੀ
ਲਾਗੇ ਆਪਣਾ।
ਬਾਕੀ ਡਰੋਨ ਇਕੱਠਾ ਕਰਕੇ ਲੈ ਗਈ ਕਿਉਂਕਿ ਛਾਉਣੀ ਅੱਡੇ ਲੱਗੇ ਆ।
ਇਹ ਕਿਉਂ ਛੱਡ ਗਏ ਫਿਰ?
ਇਹ ਕਹਿੰਦੇ ਖਤਰਾ ਵਾ, ਦੱਸ ਰਹੇ ਪੰਜ ਕਿਲੋ ਇਹਦੇ ਚ ਹੈਗਾ ਵਾ ਬਰੂਦ ਅਜੇ ਖਤਰਾ
ਇਹ ਇਹਦਾ ਖਤਰਾ ਵਾ, ਇਹਨਾਂ ਦੱਸ ਗਏ ਆ, ਇਹਨਾਂ ਦੱਸ ਗਏ ਕਿ ਇਹ ਖਤਰਾ ਡਿਫਿਊਜ਼ ਨਹੀਂ ਹੋਇਆ, ਡਿਫਿਊਜ਼ ਹੋ ਸਕਦਾ ਵਾ ਤੇ ਇਹਦੀ ਕੋਈ ਸਪੈਸ਼ਲਿਸਟ ਜਿਹੜੇ
ਲਾਗੇ ਹੀ ਫੜਿਆ।
ਅਣ ਚੱਲਿਆ ਜਿਹੜਾ ਬਰੂਦ ਹੈ ਉਹ ਇੱਥੇ ਛੱਡ ਗਏ ਹੈ ਤੇ ਜਿਹੜਾ ਟੁੱਟਿਆ ਡਰੋਨ ਹੈ ਉਹ ਲੈ ਗਏ ਹੈ।
ਹੋਣਗੇ। ਹਾਂ, ਉਹ ਲੈ ਗਏ, ਉਹ ਜਿਹੜਾ ਸਬੂਤ ਆ ਸਾਰਾ ਉਹ ਲੈ ਗਏ ਆ। ਇਹਨੂੰ ਡਿਫਿਊਜ਼ ਨਹੀਂ ਹੋਇਆ, ਇਹਨੂੰ ਅਨਡਿਫਿਊਜ਼ ਨੂੰ ਇੱਥੇ ਛੱਡ ਗਏ।
ਆਹੋ ਲੈ ਕੇ ਕੀ ਗਏ ਆ ਮਤਲਬ?
ਇਹ ਫਿਰ ਵੱਡਾ ਖਤਰਾ ਹਲੇ ਇੱਥੇ ਪਿਆ ਹੈ, ਇਹ ਕਿਸੇ ਵੇਲੇ ਫਟ ਸਕਦਾ।
ਭਾਜੀ ਸਾਨੂੰ ਤੇ ਪਤਾ ਨਹੀਂ ਇੰਨੀ ਜਾਣਕਾਰੀ, ਖੁਦ ਆਰਮੀ ਕਹਿ ਰਹੀ ਵੀ ਖਤਰਾ ਪੰਜ ਕਿਲੋ ਬਰੂਦ ਇੰਨਾ ਕੁਝ ਫੜ ਸਕਦਾ, ਤੇ ਵੇਖ ਲਓ ਸੁਰੱਖਿਆ ਕਿੰਨੀ ਕੁ ਹੈ ਜੇ। ਪਹਿਲਾਂ ਤੇ ਛੱਡੋ, ਬਾਅਦ ਚ ਵੀ ਹੁੰਦੀ।
ਹੁਣ ਅਸੀਂ ਵੀ ਖਲੋਤੇ ਤੇ ਤੁਸੀਂ ਵੀ ਖਲੋਤੇ ਆ, ਕੁਝ ਵੀ ਹੋ ਸਕਦਾ।
ਸਾਰੇ ਜੀ ਆਪਣੇ ਇੱਕੋ ਹੀ ਸੁੱਖਣਾ ਸਾਰਾ ਵੀ ਪਰਿਵਾਰ ਦੇਖੋ।
ਲਗਭਗ ਆਪਾਂ ਦੋ ਢਾਈ ਸੌ ਬੰਦਾ ਇਕੱਠੇ ਹੋਏ।
ਪਰ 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 ਇੱਕ ਗੱਲ ਹੈ ਕਿ ਖੁਸ਼ਕਿਸਮਤ ਹੋ ਹਾਦਸਾ ਹੋਣੋਂ ਟਲ ਗਿਆ।
ਹਾਂ ਹਾਂ, ਇਹ ਤੇ ਮਤਲਬ ਕਿ ਮਹਾਰਾਜ ਦਾ ਸ਼ੁਕਰ ਆ।
ਧੰਨ ਗੁਰੂ ਰਾਮਦਾਸ ਦੀ ਕਿਰਪਾ ਹੈ ਕਿ ਹਮਲਾ ਬਹੁਤ
ਹਾਂ, ਗੁਰੂ ਦੀ ਨਗਰੀ ਕੋਈ ਗੱਲਬਾਤ ਹੀ ਨਹੀਂ ਇੱਥੇ।
ਠੀਕ ਹੈ।
ਤੋਂ ਪਿੰਡ ਵਾਸੀਆਂ 'ਚ ਦਹਿਸ਼ਤ ਬੜੀ ਫੈਲਦੀ ਜਦੋਂ ਇਸ ਤਰ੍ਹਾਂ ਦੀ ਘਟਨਾ,
ਉਹ ਤਾਂ ਹੈ ਹੀ ਆ, ਤੁਸੀਂ ਵੇਖ ਸਕਦੇ ਜੇ ਭਾਜੀ।
ਡਰ ਪੈਦਾ ਹੁੰਦਾ
ਬਸ ਇਹੀ ਆ ਵੀ ਥੋੜਾ ਜਿਹਾ ਅਵੇਅਰ ਕੀਤਾ ਜਾਵੇ ਤੇ ਬੜੀ ਸੋਹਣੀ।
ਜਾਵੇ। ਤਾਂ ਬਿਲਕੁਲ ਡਰ ਦਾ ਮਾਹੌਲ ਹੈ, ਦਹਿਸ਼ਤ ਦਾ ਮਾਹੌਲ ਹੈ। ਅੰਨ ਚੱਲਿਆ ਬਰੂਦ ਦੇ ਭਰੇ ਸ਼ੈੱਲ, ਕੋਈ ਆਰਡੀਐਕਸ ਕਹਿ ਰਿਹਾ, ਕੋਈ ਬਰੂਦ ਕਹਿ ਰਿਹਾ, ਪਰ ਵਿਸਫੋਟਕ ਪਦਾਰਥ ਜਿਹੜਾ ਹੈ ਇਹਨਾਂ ਸ਼ੈੱਲ ਦੇ ਵਿੱਚ ਹੈ, ਜਿਸ ਦਾ ਭਾਰ ਪੰਜ ਕਿਲੋ ਤੋਂ ਵੱਧ ਦੱਸਿਆ ਜਾ ਰਿਹਾ ਹੈ। ਤੋਂ ਬੇਹੱਦ ਖਤਰਨਾਕ ਵਿਸਫੋਟਕ ਪਦਾਰਥ ਹੈ, ਅਣਚੱਲਿਆ ਵਿਸਫੋਟਕ ਪਦਾਰਥ, ਜੋ ਸਵੇਰੇ ਸਾਢੇ ਪੰਜ ਵਜੇ ਇੱਕ ਡਰੋਨ ਦੇ ਨਾਲ ਬੰਨਿਆ ਹੋਇਆ ਇਸ ਘਰ ਦੇ ਵਿੱਚ ਡਿੱਗਿਆ। ਤੁਰੰਤ ਉਸ ਨੂੰ ਅੱਗ ਲੱਗੀ, ਅੱਗ ਬੁਝਾਈ ਗਈ, ਆਰਮੀ ਪਹੁੰਚੀ, ਆਰਮੀ ਸਿਰਫ ਡਰੋਨ ਦੇ ਪਾਰਟਸ ਲੈ ਗਈ ਔਰ ਇਹ ਕਹਿ ਕੇ ਗਈ ਕਿ ਇਹ ਅਣਚੱਲਿਆ ਹੈ, ਇਸ ਤੋਂ ਪਾਸੇ ਰਹੋ। ਹੁਣ ਉਡੀਕ ਕੀਤੀ ਜਾ ਰਹੀ ਹੈ ਮਾਹਰਾਂ ਦੀ ਇੱਕ ਟੀਮ ਆਉਣ ਦੀ, ਜਿਹੜੀ ਇਸ ਨੂੰ ਡਿਫਿਊਜ਼ ਕਰੂਗੀ, ਚਾਹੇ ਇੱਥੇ ਕਰੇ ਜਾਂ ਕਿਸੇ ਹੋਰ ਰਿਮੋਟ ਏਰੀਆ 'ਚ ਖਾਲੀ ਥਾਂ ਤੇ ਲਿਜਾ ਕੇ ਕੀਤਾ ਜਾਵੇ। ਪਰ ਇੱਕ ਸਵਾਲ ਜ਼ਰੂਰ ਇਸ ਘਟਨਾ ਦੇ ਨਾਲ ਜੁੜਿਆ ਹੈ ਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਗਾਈਡਲਾਈਨਸ ਤਾਂ ਜਾਰੀ ਕੀਤੀਆਂ ਜਾ ਰਹੀਆਂ, ਪਰ ਉਹਨਾਂ ਗਾਈਡਲਾਈਨਸ 'ਚ ਕਿਤੇ ਇਹ ਜ਼ਿਕਰ ਨਹੀਂ ਕੀਤਾ ਗਿਆ ਕਿ ਜੇਕਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਣ, ਕਿਸੇ ਘਰ 'ਚ, ਕਿਸੇ ਗਲੀ ਗੁਆਂਢ ਦੇ ਵਿੱਚ ਇਸ ਤਰ੍ਹਾਂ ਦਾ ਡਰੋਨ ਦੇ ਨਾਲ ਬੰਨਿਆ ਕੋਈ ਵਿਸਫੋਟਕ ਪਦਾਰਥ ਡਿੱਗੇ, ਤਾਂ ਉਹਨਾਂ ਹਾਲਾਤਾਂ ਵਿੱਚ ਕੀ ਸਟੈਪਸ ਲੈਣੇ ਚਾਹੀਦੇ ਹੈ, ਕੀ ਮੈਜਰਸ ਲੈਣੇ ਚਾਹੀਦੇ ਹੈ, ਕਿਸ ਤਰ੍ਹਾਂ ਦੇ ਨਾਲ ਉਹਨਾਂ ਹਾਲਾਤਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਗਾ, PTC News, ਪਿੰਡ ਵਡਾਲਾ ਭਿੱਟੇਵਿੰਡ।